ਮੁੱਖ ਮੰਤਰੀ ਭਗਵੰਤ ਮਾਨ ਸਿੰਘ ਦਾ ਕਹਿਣਾ ਹੈ ਕਿ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਵਾਲੇ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ। ਪੰਜਾਬ ਦੇ ਹਰ ਪਰਿਵਾਰ ਦਾ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਸੀਐਮ ਮਾਨ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਖੇਤੀ ਲਈ ਭਰਪੂਰ ਬਿਜਲੀ ਤੇ ਨਹਿਰੀ ਪਾਣੀ ਦਿੱਤਾ ਜਾ ਰਿਹਾ। ਜਦੋਂ ਸਰਕਾਰ ਬਣੀ ਸੀ ਤਾਂ ਪੰਜਾਬ ਦੇ ਕਿਸਾਨ ਇਹ ਵਰਤਦੇ ਸਨ, ਤਾਂ 21 ਨਹਿਰਾਂ ਪਾਣੀ ਅੱਜ ਵੀ 63 ਤੱਕ ਪਹੁੰਚ ਗਈਆਂ ਨੇ। ਅੰਕੜਾ ਧਰਤੀ ਦੇ ਹੇਠਲੇ ਪਾਣੀ ਦੀ ਬਚਤ ਨੂੰ ਬਚਾ ਰਿਹਾ।
ਹੁਣੇ ਹੁਣੇ ਆਪਾਂ ਨੇ ਪਿਛਲੇ ਇੱਕ ਹਫ਼ਤੇ ਦੌਰਾਨ ਤਿੰਨ ਕਾਨੂੰਨ ਪਾਸ ਕੀਤੇ ਆ। ਪਹਿਲਾ, ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਧਾਰਮਿਕ ਜਗ੍ਹਾ ਦੀ ਜਾਂ ਧਾਰਮਿਕ ਪੂਜਨਯੋਗ ਕਿਸੇ ਤਸਵੀਰ ਦੀ, ਕਿਸੇ ਬੁੱਤ ਦੀ ਕੋਈ ਬੇਅਦਬੀ ਕਰੂਗਾ, ਸਖਤ ਤੋਂ ਸਖਤ ਸਜ਼ਾ ਮਿਲੂਗੀ ਜੀ ਉਹਨਾਂ ਨੂੰ। ਇਹ ਕਾਨੂੰਨ ਪਾਸ ਕਰਤਾ ਜੀ, ਰੋਜ਼ ਦਾ ਹੀ ਕੰਮ ਹੋ ਗਿਆ ਇਹ। ਦੂਜਾ ਕਾਨੂੰਨ ਕੀਤਾ ਪਾਸ ਜਿਹੜਾ ਦੁਨੀਆ 'ਚ ਹਜੇ ਤੱਕ ਹੈ ਨਹੀਂ। ਕੈਨੇਡਾ ਅਮਰੀਕਾ 'ਚ ਵੀ ਫਾਰਮ ਭਰਨੇ ਪੈਂਦੇ ਆ, ਉਹ ਵੀ ਸਾਰਾ ਕੁਝ ਕਵਰ ਨਹੀਂ ਕਰਦੇ। ਲੋਕ ਦੰਦਾਂ ਦਾ ਇਲਾਜ ਕਰਾਉਣ ਇੱਥੇ ਆਉਂਦੇ ਆ ਕਿਉਂਕਿ ਉੱਥੋਂ ਦੇ ਹੈਲਥ ਕੇਅਰ ਸਿਸਟਮ 'ਚ ਦੰਦ ਨਹੀਂ ਹੈਗੇ, ਇੱਥੇ ਆਉਂਦੇ ਆ। 10 ਲੱਖ ਰੁਪਈਆ ਦਾ ਬੀਮਾ ਸਾਰੇ ਪੰਜਾਬੀਆਂ ਦਾ ਕਰਤਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਰੱਬ ਨਾ ਕਰੇ, ਰੱਬ ਨਾ ਕਰੇ ਕੋਈ ਬਿਮਾਰੀ ਤੁਹਾਡੇ ਘਰੇ ਆਵੇ, ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਹਿਸਾਬ ਪੰਜਾਬ ਸਰਕਾਰ ਕਰੂਗੀ ਜੀ। ਇਹ ਹਰ ਫੈਮਿਲੀ ਦਾ ਕਰਤਾ ਜੀ, ਕੋਈ ਨੀਲਾ ਪੀਲਾ ਹਰਾ ਕਾਰਡ ਦੀ ਲੋੜ ਨਹੀਂ, ਸਾਰੇ ਹੀ ਉਹ ਚ ਕਵਰ ਹੁੰਦੇ ਨੇ। ਇਹ ਪਿਛਲੇ ਦਿਨ ਹੀ ਆਪਾਂ ਪਾਸ ਕੀਤਾ ਵਿਧਾਨ ਸਭਾ 'ਚ। ਸੋ ਵੀਰੋ, ਹਰ ਰੋਜ਼ ਕੋਈ ਨਾ ਕੋਈ ਕਾਨੂੰਨ ਨਵਾਂ ਲੋਕਾਂ ਦੇ ਪੱਖ ਦਾ ਪਰ ਅਸੀਂ ਬਣਾ ਰਹੇ ਹਾਂ। ਬਿਜਲੀ ਬਾਰੇ ਗੱਲ ਕਰ ਲੈਂਦੇ ਹਾਂ। ਘਰਾਂ ਵਾਲੀ ਤਾਂ ਚਲੋ ਪਹਿਲਾਂ ਹੀ ਫਰੀ ਆਉਂਦੀ ਸੀ, ਖੇਤਾਂ ਵਾਲੀ ਆਉਂਦੀ ਹੈ ਨਾ, ਦਿਨੇ ਦਿਨੇ ਆਉਂਦੀ ਹੈ ਨਾ, ਸੱਪਾਂ ਦੀਆਂ ਸਿਰੀਆਂ ਮਿੱਧਣ ਦੀ ਲੋੜ ਤਾਂ ਨਹੀਂ ਵੀ ਰਾਤ ਨੂੰ 1:30 ਵਜੇ ਆਊਗੀ। ਬਾਕੀ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 8 ਤੋਂ 5 ਹੈ, 9 ਤੋਂ 5 ਹੈ। ਕਿਸਾਨਾਂ ਦਾ ਟਾਈਮ ਰਾਤ ਦੇ 1:30 ਵਜੇ, ਉਹ ਵੀ ਪੱਕਾ ਨਹੀਂ ਪਤਾ, ਜੈਂਪਰ ਮੱਚ ਗਏ ਜੀ।
ਤਾਰਾਂ ਜੁੜ ਗਈਆਂ ਜੀ ਆਪਸ ਚ, ਪਤਾ ਨਹੀਂ ਆਊ ਪਤਾ ਨਹੀਂ ਨਾ। ਫਿਰ ਕੱਸੀਆਂ ਦਾ ਪਾਣੀ, ਰਜਵਾਹਿਆਂ ਦਾ ਪਾਣੀ 700 ਕਿਲੋਮੀਟਰ ਤੋਂ ਜ਼ਿਆਦਾ ਥੱਲੋਂ ਦੀ ਪਾਈਪਾਂ ਤੇ ਜਿਹੜੀਆਂ ਪੁਰਾਣੀਆਂ ਕੱਸੀਆਂ ਇੱਧਰ ਉੱਧਰ ਬਾਹ ਬੂਲੀਆਂ ਸੀ, ਉਹ ਸਾਰੀਆਂ ਰਿਵਾਈਵ ਕਰਤੀਆਂ। ਜਦੋਂ ਸਰਕਾਰ ਸੰਭਾਲੀ ਸੀ 21% ਪਾਣੀ ਵਰਤ ਰਿਹਾ ਸੀ ਪੰਜਾਬ, ਅੱਜ 63% ਤੇ ਪਹੁੰਚ ਗਏ ਆਪਾਂ ਆਪਣੀਆਂ ਨਹਿਰਾਂ ਦਾ ਪਾਣੀ ਵਰਤਣ 'ਚ। ਅਸੀਂ ਇਹਨੂੰ ਜਦੋਂ 90 ਤੇ ਲੈ ਗਏ ਨਾ, ਉਦੋਂ ਦੇਖਿਓ ਹੁੰਦਾ ਕੀ ਹੈ। ਅਸੀਂ ਧਰਤੀ ਵਾਲਾ ਪਾਣੀ ਵੀ ਬਚਾਉਣਾ ਹੈ, ਅਸੀਂ ਧਰਤੀ ਵਾਲਾ ਪਾਣੀ ਬਚਾਉਣਾ ਹੈ। ਪੰਜ ਆਬ, ਸਾਡਾ ਤਾਂ ਸੂਬੇ ਦਾ ਨਾਂ ਹੀ ਪਾਣੀਆਂ ਤੇ ਹੈ। ਪਾਣੀ ਹੈ ਨਹੀਂ ਨਾ ਥੱਲੇ ਵਾਲਾ ਸਾਡੇ ਕੋਲੇ ਨਾ ਉੱਪਰ ਵਾਲਾ। ਸੋ ਇਹਦੇ ਵਾਸਤੇ ਵੀ ਯੋਗਦਾਨ ਚਾਹੀਦਾ। ਸਭ ਤੋਂ ਵੱਡੀ ਗੱਲ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਕਲੰਕ ਲੱਗ ਗਿਆ ਸਾਡੇ ਪੰਜਾਬ ਦੇ ਸਿਰ ਤੇ ਕਿ ਜੀ ਇਹ ਤਾਂ ਡਰੱਗੀ ਨੇ। ਅਸੀਂ ਪਲਾਨ ਬਣਾਇਆ, ਲੱਗ ਜਾਂਦਾ ਟਾਈਮ ਕਈ ਵਾਰੀ ਪਲਾਨ ਬਣਾਉਣ ਨੂੰ। ਅਸੀਂ ਸਾਰਾ ਕੁਝ ਪਹਿਲਾਂ ਰੇਕੀ ਕੀਤੀ ਵੀ ਕਿੱਥੇ ਕਿੱਥੇ ਨਸ਼ਾ ਵਿਕਦਾ, ਕੌਣ ਕੌਣ ਉਹਨਾਂ ਦੇ ਸਾਥੀ ਨੇ, ਕੌਣ ਕੌਣ ਕਿੱਥੇ ਕਿਹੜੇ ਪਿੱਪਲ ਥੱਲੇ ਕਿਹੜੇ ਬੋਹੜ ਥੱਲੇ ਬਹਿੰਦੇ ਨੇ, ਕੀ ਕਰਦੇ ਨੇ। ਉਸ ਤੋਂ ਬਾਅਦ ਫਿਰ ਮੁਹਿੰਮ ਛੇੜੀ ਤੇ ਅੱਜ ਜਿਹੜੇ ਕਹਿੰਦੇ ਸੀ ਕਿ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਸਾਡੇ ਘਰੇ ਪੁਲਿਸ ਪੁੱਛੇ ਬਿਨਾਂ ਜਾਂ ਦੱਸੇ ਬਿਨਾਂ ਆ ਨਹੀਂ ਸਕਦੀ, ਆ ਨਾਭਾ ਹੀ ਹੈ, ਨਾਲ ਹੀ ਹੈ। ਵੈਸੀ ਮਿਲੇ ਹੋ ਵੀ ਕਿਵੇਂ ਠੀਕ ਹੋ। ਜਿਹੜਾ ਬੰਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ 'ਚ ਕੋਈ ਹਿੱਸਾ ਪਾਊਗਾ, ਜਿਹੜਾ ਬੰਦਾ ਪੰਜਾਬ ਨੂੰ ਖੋਖਲਾ ਕਰਨ 'ਚ ਭਾਈ ਹਿੱਸਾ ਪਾਊਗਾ, ਉਹਦਾ ਕੋਈ ਉਹਦੇ ਤੇ ਰਹਿਮ ਨਹੀਂ, ਕੋਈ ਉਹਦੇ ਤਰਸ ਨਹੀਂ, ਕਾਰਵਾਈ ਹੋਊਗੀ, ਜੋ ਮਰਜ਼ੀ ਕਰ ਲਓ, ਜਿੰਨੇ ਮਰਜ਼ੀ ਵੱਡੇ ਬੰਦੇ ਹੋ, ਜਿੰਨੀ ਮਰਜ਼ੀ ਤੁਹਾਡੀ ਪਹਿਲਾਂ ਚੱਲਦੀ ਰਹੀ ਹੈ, ਇੱਥੇ ਨਹੀਂ ਚੱਲਦੀ ਹੁਣ। ਇਹ ਕੰਮ ਹੋਏ ਨੇ ਪਿਛਲੇ ਦਿਨ। ਆਉਣ ਵਾਲੇ ਦਿਨਾਂ 'ਚ ਵਪਾਰੀਆਂ ਬਾਰੇ, ਛੋਟੇ ਦੁਕਾਨਦਾਰਾਂ ਬਾਰੇ ਬਹੁਤ ਵੱਡੇ ਵੱਡੇ ਫੈਸਲੇ ਆ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਪੰਜਾਬੀ ਨੌਕਰੀਆਂ ਮੰਗਣ ਵਾਲੇ ਨਾ ਬਣਨ, ਨੌਕਰੀਆਂ ਵੰਡਣ ਵਾਲੇ ਬਣਨ, ਨੌਕਰੀਆਂ ਵੰਡਣ ਵਾਲੇ।
ਸੋ ਇਸ ਕਰਕੇ ਇਹਦੇ ਵਿੱਚ ਐਸਡੀਐਮ ਦਫ਼ਤਰ ਹੈ, ਕੋਰਟ ਰੂਮ ਵੀ ਹੈ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਪਟਵਾਰਖਾਨਾ, ਸਟਾਫ ਰੂਮ, ਰਜਿਸਟ੍ਰੇਸ਼ਨ ਕਾਊਂਟਰ ਤੇ ਸਾਰੇ ਦਫ਼ਤਰ ਇੱਥੇ ਬਣਾਏ ਗਏ ਨੇ। ਇੱਕ ਵਾਰੀ ਜ਼ਰੂਰ ਜਾ ਕੇ ਆਇਓ, ਭਾਵੇਂ ਵੈਸੇ ਹੀ ਜਾ ਆਇਓ। ਮੈਂ ਤਾਂ ਕਹਿੰਦਾ ਰੱਬ ਨਾ ਕਰੇ ਕਚਹਿਰੀਆਂ ਜਾਵੇ ਕੋਈ ਲੋੜ ਪਵੇ, ਪਰ ਵੈਸੇ ਹੀ ਗੇੜਾ ਮਾਰ ਆਇਓ ਇੱਕ ਦਿਨ ਵੀ ਕਿਵੇਂ ਜੇ ਚੱਲ ਰਿਹਾ ਕੰਮ, ਕਿਉਂਕਿ ਤੁਸੀਂ ਵੀ ਮਾਲਕ ਹੋ ਬਈ। ਪੁੱਛੋ ਜਾ ਕੇ ਵੀ ਫਰਦ ਕਿਵੇਂ ਨਿਕਲਦੀ ਹੈ, ਕੀ ਹੈ, ਕਿੰਨਾ ਟਾਈਮ ਲੱਗੂਗਾ ਜੀ, ਕਿੰਨੇ ਪੈਸੇ ਲੱਗਦੇ ਨੇ ਜੀ। ਇਹ ਚੀਜ਼ਾਂ ਨੇ ਕੰਮ ਕਰਨ ਵਾਲੇ ਤੇ ਇਹ ਚੀਜ਼ਾਂ ਨੇ ਜੀ।